ਗੁਰੂ ਨਾਨਕ ਸਾਹਿਬ ਜੀ ਨੇ ਲੰਗਰ ਦਾ ਸਿਧਾਂਤ ਜਿਹੜਾ ਲੈ ਕੇ ਦਿੱਤਾ, ਜਿੱਥੇ ਸਭ ਨੂੰ ਬਰਾਬਰ ਬਹਿਣ ਦਾ ਹੱਕ ਦਿੱਤਾ, ਨਹੀਂ ਭਾਇਆ ਇਹਨਾਂ ਲੋਕਾਂ ਨੂੰ, ਕਿਉਂਕਿ ਉਹਨਾਂ ਨੇ ਸਾਡੇ ਅੰਦਰ ਕਦੇ ਖਾਣ ਦੀ ਸਾਂਝ ਬਣਨ ਹੀ ਨਹੀਂ ਸੀ ਦਿੱਤੀ। ਲੰਗਰ ਦਾ ਕੰਸੈਪਟ ਗੁਰੂ ਨਾਨਕ ਸਾਹਿਬ ਜੀ ਦੇ ਆਉਣ ਤੋਂ ਪਹਿਲਾਂ ਭਾਰਤੀ ਧਰਤੀ ਦੇ ਪ੍ਰਚਲਿਤ ਧਰਮਾਂ ਵਿੱਚੋਂ ਕਿਸੇ ਦੇ ਵਿੱਚ ਵੀ ਨਹੀਂ ਸੀ ਹੈਗਾ। ਇਹ ਸੱਚ ਹੈ ਜੀ, ਇੱਥੇ ਪ੍ਰਚਲਿਤ ਸਨ ਜੈਨ ਮਤ, ਬੁੱਧ ਮਤ, ਇੱਥੇ ਪ੍ਰਚਲਿਤ ਸਨ ਹਕੂਮਤੀ ਧਰਮ ਇਸਲਾਮ ਦਾ, ਇੱਥੇ ਪ੍ਰਚਲਿਤ ਸੀ ਬਹੁ ਗਿਣਤੀ ਧਰਮ ਸਨਾਤਨ ਧਰਮ ਕਹਿ ਲਓ, ਹਿੰਦੂ ਧਰਮ ਕਹਿ ਲਓ। ਉਹ ਸ਼ਾਇਦ ਪੂਜਾ ਬੰਦਗੀ ਲਈ ਤੇ ਭਾਵੇਂ ਕਦੇ ਇਕੱਠੇ ਹੁੰਦੇ ਹੋਣ, ਇਬਾਦਤ ਲਈ, ਨਮਾਜ਼ ਲਈ, ਪਰ ਇਕੱਠੇ ਹੋਏ ਨਮਾਜ਼ੀਆਂ ਲਈ, ਇਬਾਦਤੀਆਂ ਦੇ ਲਈ ਕਦੇ ਖਾਣ ਦੀ ਸਾਂਝ ਵਾਲਾ ਕੋਈ ਪ੍ਰੋਗਰਾਮ ਨਹੀਂ ਸੀ। ਇਹ ਪ੍ਰੋਗਰਾਮ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਦਿੱਤਾ, ਨਵਾਂ ਇਜਾਦ ਕਰਕੇ। ਲੋਕ ਇੱਥੇ ਦੂਜੇ ਦਾ ਖੋਹ ਖੋਹ ਕੇ ਖਾਂਦੇ ਸੀ। ਮਲਕ ਭਾਗੋਆਂ ਦੇ ਦੇਸ਼ ਅੰਦਰ ਗੁਰੂ ਨਾਨਕ ਸਾਹਿਬ ਜੀ ਨੇ ਵੰਡਣ ਵਾਲਿਆਂ ਦੀ ਜਿਹੜੀ ਇੱਕ ਨਵੀਂ ਕੜੀ ਪੈਦਾ ਕੀਤੀ। ਇੱਥੇ ਖੋਹ ਖੋਹ ਕੇ ਖਾਣ ਵਾਲਿਆਂ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਸਮਝਾਤਾ, ਸੱਜਣਾ ਗੱਲ ਇੱਦਾਂ ਨਹੀਂ ਉਹ ਬਣਨੀ, ਘਰ ਆਇਆਂ ਨੂੰ ਲੁੱਟ ਲੁੱਟ ਕੇ ਖਾਧਿਆਂ ਰੱਬ ਖੁਸ਼ ਨਹੀਂ ਹੁੰਦਾ। ਰੱਬ ਦਾ ਤਾਂ ਖੁਸ਼ ਹੁੰਦਾ ਘਾਲ ਖਾਏ ਕਿਛ ਹੱਥੋਂ ਦੇ, ਮਿਹਨਤ ਕਰ ਤੇ ਉਹਦੇ ਚੋਂ ਕਿਸੇ ਨੂੰ ਵੰਡ। ਇਹ ਬਿਰਤੀਆਂ ਪੈਦਾ ਕੀਤੀਆਂ ਗੁਰੂ ਨਾਨਕ ਸਾਹਿਬ ਜੀ ਨੇ, ਵੰਡਣ ਦੀਆਂ ਬਿਰਤੀਆਂ, ਉਹਦੇ ਵਿੱਚੋਂ ਲੰਗਰ ਦੀ ਪ੍ਰਥਾ ਗੁਰੂ ਨਾਨਕ ਸਾਹਿਬ ਜੀ ਨੇ ਨਵੇਂ ਸਿਰੇ ਤੋਂ ਪੈਦਾ ਕਰਕੇ ਦਿੱਤੀ। ਜਿਹੜੇ ਲੋਕ ਅੱਜ ਆਖਦੇ ਨਾ ਕਿ ਤੁਸੀਂ ਨਵੇਂ ਥੋੜ੍ਹਾ ਹੋ, ਤੁਸੀਂ ਤੇ ਸਾਡਾ ਹੀ ਹਿੱਸਾ ਹੋ, ਆਹ ਗੱਲਾਂ ਦਿਮਾਗ 'ਚ ਨੋਟ ਕਰਿਆ ਕਰੀਏ। ਜੇ ਤੁਹਾਡਾ ਹੀ ਹਿੱਸਾ ਹਾਂ, ਜੇ ਅਸੀਂ ਹਿੰਦੂ ਹੀ ਹਾਂ, ਤੇ ਫਿਰ ਸਾਡੇ ਕੋਲ ਲੰਗਰ ਵਰਗੀ ਪ੍ਰਥਾ ਕਿੱਥੋਂ ਆ ਗਈ? ਤੇ ਜੇ ਆਈ ਹੈ, ਤੁਹਾਡੇ ਵਿੱਚ ਨਹੀਂ ਸੀ, ਇਹਦਾ ਮਤਲਬ ਅਸੀਂ ਤੁਹਾਡਾ ਅੰਗ ਨਹੀਂ ਹੈਗੇ, ਅਸੀਂ ਵੱਖਰੇ ਹਾਂ। ਤੁਸੀਂ ਤਾਂ ਕਦੇ ਸੋਚਿਆ ਵੀ ਨਹੀਂ ਸੀ। ਜੇ ਬਾਬੇ ਨਾਨਕ ਜੀ ਨੇ ਸਾਨੂੰ ਲਾਇਆ ਤੇ ਅਸੀਂ ਅੱਡਰੇ ਹਾਂ।